ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਾਵਰ ਆਫ ਸੋਸ਼ਲ ਯੂਨਿਟੀ the team ਅੱਜ ਅੱਪਰਾ ਵਿਖੇ ਡੇਰਾ 108 ਸੰਤ ਟਹਿਲ ਦਾਸ ਜੀ ਅੱਪਰਾ ਵਿਖੇ ਪਹੁੰਚ ਕੇ ਉਹਨਾਂ ਦੇ ਗੱਦੀ ਨਸ਼ੀਨ ਸੰਤ ਸੰਤ ਆਤਮਾ ਦਾਸ ਜੀ, ਉਹਨਾਂ ਦੇ ਦਰਸ਼ਨ ਕੀਤੇ ਹੈ ਅਤੇ ਬਹੁਤ ਹੀ ਆਨੰਦ ਮਨ ਨੂੰ ਮਿਲਿਆ। ਇਹ ਸਾਡੇ ਜਿੰਨੇ ਵੀ ਡੇਰੇ ਹਨ, ਜਿੱਥੇ ਸਾਨੂੰ ਮਾਣ ਸਤਿਕਾਰ ਮਿਲਦਾ, ਇਹ ਡੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਦੁਨੀਆ ਦੇ ਵਿੱਚ ਪ੍ਰਫੁੱਲਤ ਕਰ ਰਹੇ ਆ, ਪ੍ਰਸਾਰਿਤ ਕਰ ਰਹੇ ਆ। ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਜਿਹੜੀ ਹੈ, ਇਹ ਪੂਰੀ ਮਨੁੱਖਤਾ ਦੀ ਭਲਾਈ ਲਈ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇੱਕ ਜਿਹੜਾ ਕਦਮ ਚੁੱਕਿਆ ਗਿਆ ਸੀ ਕਿ 1815 ਵਰਗ ਗਜ ਦੀ ਜਿਹੜਾ ਬਿਆਨਾ ਕੀਤਾ ਗਿਆ, ਉਹਦੀ ਰਜਿਸਟਰੀ ਜਿਹੜੀ ਕਿ ਫਰਵਰੀ ਦੇ ਵਿੱਚ ਹੋਣੀ ਹੈ। ਟੀਮ ਵੱਲੋਂ ਹਰ ਇੱਕ ਜਗ੍ਹਾ ਜਿੱਥੇ ਵੀ ਸਾਨੂੰ ਇਹ ਲੱਗਦਾ ਕਿ ਬਹੁਤ ਸਤਿਕਾਰ ਹੈ, ਉੱਥੇ ਜਾਂਦੀ ਹੈ। ਸੋ ਕਿਉਂਕਿ ਇਹ ਜਿਹੜੀ ਮਾਲਕੀਅਤ ਕਿਸੇ ਦੀ ਨਾ ਬਣੇ, ਅਦਰਵਾਈਜ਼ ਤਾਂ ਬਹੁਤ ਲੋਕਾਂ ਕੋਲ ਪੈਸਾ ਹੈ, ਲੇਕਿਨ ਉਹ ਜਦੋਂ ਜਗ੍ਹਾ ਲੈ ਲੈਂਦੇ ਆ ਤੇ ਫਿਰ ਉਹਨਾਂ ਦੀ ਮਾਲਕੀ ਕਹਾਉਂਦੀ ਹੈ। ਇਹ ਜਿਹੜੀ ਜਗ੍ਹਾ ਜਦੋਂ ਰਜਿਸਟਰੀ ਹੋ ਜਾਣੀ ਹੈ, ਇਹ ਪੂਰੀ ਮਨੁੱਖਤਾ ਦੀ ਭਲਾਈ ਲਈ ਇਹਦਾ ਨਾਮ ਬੋਲਣਾ, ਕਿਉਂਕਿ ਇਹਦਾ ਮਾਲਕ ਨਹੀਂ ਕੋਈ ਵੀ ਬਣਨਾ। ਸੋ ਮਾਲਕ ਜਿਹੜਾ ਆ, ਉਹ ਇਨਸਾਨੀਅਤ ਤੇ ਚੱਲਦੇ ਹੋਏ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ, ਸਾਡੇ ਬੱਚੇ ਹੋਣਗੇ, ਇਹਨੂੰ ਅੱਗੇ ਲੈ ਕੇ ਜਾਣਗੇ ਵਿਚਾਰਧਾਰਾ ਨੂੰ। ਸੋ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਗੁਰੂਆਂ ਦੇ ਫਲਸਫੇ ਨੂੰ ਘਰ ਘਰ ਪਹੁੰਚਾਉਣ ਦਾ ਪਾਵਰ ਆਫ ਸੋਸ਼ਲ ਯੂਨਿਟੀ ਜਿਹੜਾ ਇਹ ਕੰਮ ਕਰ ਰਹੀ ਹੈ। ਸੋ ਗੁਰੂਆਂ ਦੀ ਬਹੁਤ ਹੀ ਬਖਸ਼ਿਸ਼ ਹੈ, ਉਹਨਾਂ ਦਾ ਬਹੁਤ ਹੀ ਓਟ ਆਸਰਾ ਹੈ, ਜਿਹਨੂੰ ਲੈ ਕੇ ਅਸੀਂ ਤੁਰੇ ਹੋਏ ਹਾਂ। ਔਰ ਪਹਿਲਾਂ ਵੀ ਗੁਰੂਆਂ ਦੇ ਸਤਿਕਾਰ ਕਰਕੇ, ਗੁਰੂਆਂ ਦੀ ਕਿਰਪਾ ਕਰਕੇ, ਗੁਰੂਆਂ ਦੀ ਬਖਸ਼ਿਸ਼ ਕਰਕੇ ਇਹ ਜਿਹੜਾ ਭਵਨ Ambedkar ਊਰਜਾ ਭਵਨ ਖੜਾ ਹੋਇਆ ਜਾਂ ਐਡਾ ਉਸਰ ਕੇ ਸਾਹਮਣੇ ਆ ਗਿਆ, ਇਹ ਸਿਰਫ ਗੁਰੂਆਂ ਦੀ ਕਿਰਪਾ ਹੈ ਤੇ ਲੋਕਾਂ ਦਾ ਪਿਆਰ ਹੈ, ਸਤਿਕਾਰ ਹੈ, ਲੋਕਾਂ ਦਾ ਵਿਸ਼ਵਾਸ ਹੈ। ਜਿਹੜੇ ਲੋਕ ਆਪਣਾ ਇੱਕ ਇੱਕ ਪੈਸਾ ਜਿਹੜਾ ਲੱਗਾ ਉੱਥੇ ਉਹਨਾਂ ਨੂੰ ਨਜ਼ਰ ਆ ਰਿਹਾ। ਸੋ ਅੱਗੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਸਾਡੇ ਲੋਕਾਂ ਲਈ ਬਹੁਤ, ਜਿਵੇਂ ਲੋਕ ਜੁੜ ਰਹੇ ਆ, ਜਗ੍ਹਾ ਦੀ ਲੋੜ ਸੀ ਔਰ ਜਗ੍ਹਾ ਜਿਹੜੀ ਸਾਹਮਣੇ ਪਈ ਸੀ ਉਹਦਾ ਸੌਦਾ ਜਿਹੜਾ ਕੀਤਾ ਗਿਆ ਹੈ। ਸੋ ਮੈਨੂੰ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਇਹ ਪੂਰਾ ਯਕੀਨ ਆ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਰਜਿਸਟਰੀ ਜਿਹੜੀ ਹੈ ਉਹ ਸਮੇਂ ਸਿਰ ਹੋ ਜਾਣੀ ਹੈ। ਕਈ ਜਿਨ੍ਹਾਂ ਦੇ ਕੋਲ ਪੈਸਾ ਬਹੁਤ ਹੈ, ਲੇਕਿਨ ਪਰਮਾਤਮਾ ਨੇ ਪਤਾ ਨਹੀਂ ਨੀਅਤ ਜਾਂ ਜ਼ਮੀਰ ਨਹੀਂ ਦਿੱਤੀ, ਜਿਸ ਕਰਕੇ ਉਹ ਉਹਦੇ ਵਿੱਚੋਂ ਦਾਨ ਕਰ ਸਕਦੇ ਹੀ ਨਹੀਂ। ਪਰ ਜਿਨ੍ਹਾਂ ਨੂੰ ਪਰਮਾਤਮਾ ਨੇ ਨੀਅਤ ਦਿੱਤੀ ਹੈ, ਉਹ ਇਹ ਦੇਖਦੇ ਆ ਕਿ ਸਾਨੂੰ ਕਦੋਂ ਮੌਕਾ ਮਿਲਦਾ ਹੈ, ਕਿਉਂਕਿ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਇਹ ਜਿਹੜੀ ਜਾਇਦਾਦ ਹੈ ਕਿਸੇ ਦੇ ਨਾਲ ਨਹੀਂ ਜਾਂਦੀ, ਇੱਥੇ ਰਹਿ ਜਾਂਦੀ ਹੈ। ਸੋ ਸਿਰਫ ਕਰਮ ਜਿਹੜਾ ਨਾਲ ਜਾਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਚਰਨਾਂ ਦੇ ਵਿੱਚ ਬੰਦਨਾ ਕਰਦਾ, ਜਿਨ੍ਹਾਂ ਨੇ ਪੂਰੀ ਟੀਮ ਨੂੰ ਪੂਰਾ ਮਾਣ ਸਤਿਕਾਰ ਦਿੱਤਾ। ਅਸੀਂ ਤੇ ਇਹਦੇ ਕਾਬਿਲ ਹੈ ਨਹੀਂਗੇ, ਪਰ ਸੰਤਾਂ ਦੇ ਡੇਰਿਆਂ ਦੇ ਵਿੱਚ ਜਾ ਕੇ ਜੋ ਮਾਣ ਸਤਿਕਾਰ ਮਿਲਦਾ ਹੈ, ਇਹਦੀ ਕੋਈ ਕੀਮਤ ਨਹੀਂ ਹੁੰਦੀ। ਇਹ ਅਮੁੱਲ ਹੈ, ਇਹ ਸਿਰਫ ਭਾਗਾਂ ਵਾਲਿਆਂ ਨੂੰ ਮਿਲਦਾ। ਮੈਂ ਤਾਂ ਕਹੂੰਗਾ ਕੋਈ ਕਰਮ ਚੰਗਾ ਹੋਇਆ ਜਿਹੜਾ ਡੇਰਿਆਂ ਦੇ ਵਿੱਚ ਜਾ ਕੇ ਸੰਤਾਂ ਤੋਂ ਸਤਿਕਾਰ ਮਿਲ ਰਿਹਾ। ਸੋ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਇਸੇ ਤਰੀਕੇ ਦੇ ਨਾਲ ਤੁਹਾਡੀ ਕਿਰਪਾ ਦੇ ਨਾਲ ਅੱਗੇ ਵਧਦੀ ਰਹੇ ਔਰ ਲੋਕਾਂ ਲਈ ਜੋ ਵੀ ਗੁਰੂ ਮਹਾਰਾਜ ਦੀ ਕਿਰਪਾ ਹੈ, ਆਖਰੀ ਸਾਹ ਤੱਕ ਕੰਮ ਕਰਵਾਉਣ ਲਈ ਪਰਮਾਤਮਾ ਆਪ ਬਖਸ਼ਿਸ਼ ਕਰੇ, ਤਾਕਤ ਦੇਵੇ। ਇਸੇ ਕਰਕੇ YouTube channel ਜਿਹੜਾ ਆ, ਇਹ ਟੀਮ ਜਿਹੜੀ ਨਾਲ ਹੀ ਜਾ ਰਹੀ ਹੈ ਹਰ ਇੱਕ ਡੇਰੇ ਦੇ ਵਿੱਚ, ਹਰ ਇੱਕ ਸੰਗਤ ਦੇ ਕੋਲ। ਸੋ ਮੇਰੀ ਅੱਜ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਹ ਜਿਹੜੀ ਰਜਿਸਟਰੀ ਦਾ ਜੋ ਵੀ ਤੁਸੀਂ ਆਪਣੇ ਤਿਲ ਫੁੱਲ ਪਾ ਸਕਦੇ ਆ, ਜੋ ਵੀ ਤੁਸੀਂ ਆਪਣੇ ਵੱਲੋਂ ਭੇਜ ਸਕਦੇ ਆ, ਨੈੱਟ ਦੇ ਉੱਤੇ ਤੁਹਾਨੂੰ ਬੈਂਕ ਦਾ ਅਕਾਊਂਟ ਨੰਬਰ ਵੀ ਭੇਜਿਆ ਗਿਆ ਹੈ, QR code ਵੀ ਭੇਜਿਆ ਗਿਆ ਹੈ। ਵੈਸੇ ਵੀ ਤੁਹਾਨੂੰ ਸਾਰਾ, ਜਿਨ੍ਹਾਂ ਨੂੰ ਕਿਤੇ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਰਮਾਤਮਾ ਦੇ ਓਟ ਆਸਰਾ ਲੈ ਕੇ ਇਹ ਜਿਹੜੀ ਜਗ੍ਹਾ ਕੌਮ ਦੇ ਨਾਲ ਸਮਰਪਿਤ ਕਰ ਦਈਏ, ਤਾਂ ਕਿ ਸਾਡੇ ਬੱਚੇ ਜਿਹੜੇ ਆ ਆਪਣੀ ਆਉਣ ਵਾਲੀ ਡਿਵੈਲਪਮੈਂਟ ਦੇ ਵਿੱਚ ਕਰਨ ਲਈ ਪਲਾਨ ਕਰ ਸਕਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।